ਚੋਰੀ ਕਰਨ ਆਏ ਵਿਅਕਤੀ ਦਾ ਛਿਆਸੀ ਸਾਲਾਂ ਬਜ਼ੁਰਗ ਨੇ ਚਾੜਿਆ ਕੁ.ਟਾ.ਪਾ। ਤਾਂ ਬਜ਼ੁਰਗ ਜਿਹੜਾ ਆ ਉਹ ਡੇਅਰੀ ਦਾ ਕੰਮ ਕਰਦਾ ਹੈ। ਤਾਂ ਬ- ਬਜ਼ੁਰਗ ਨੇ ਦੱਸਿਆ ਕਿ ਉਹ ਇੱਕ ਵਿਅਕਤੀ ਉਹਦੀ ਦੁਕਾਨ ਦੇ ਉੱਤੇ ਜਿਹੜਾ ਆ ਬਿਸਕੁਟ ਲੈਣ ਵਾਸਤੇ ਆਉਂਦਾ ਆ, ਤਾਂ ਅ, ਅੱਜ ਉਸ ਵੱਲੋਂ ਜਿਹੜੀ ਉਹ ਚੋਰੀ ਕਰ ਲਿੱਤੀ ਜਾਂਦੀ ਹੈ। ਤਾਂ ਬਜ਼ੁਰਗ ਵੱਲੋਂ ਉਸ ਦਾ ਜਿਹੜਾ ਡੰਡਿਆਂ ਦੇ ਨਾਲ ਜਿਹੜਾ ਕੁ.ਟਾ.ਪਾ ਚਾੜਿਆ ਜਾਂਦਾ। ਤਾਂ ਇਸ ਵਿਚਾਲੇ ਜਿਹੜਾ ਆਸ-ਪਾਸ ਦੇ ਲੋਕ ਇਕੱਠਾ ਹੋ ਜਾਂਦੇ ਨੇ, ਤਾਂ ਲੋਕਾਂ ਵੱਲੋਂ ਜਿਹੜਾ ਆ ਉਸ ਨੂੰ ਜਿਹੜਾ ਫੜ ਕੇ ਪੁਲਿਸ ਦੇ ਹਵਾਲੇ ਕਰ ਦਿੱਤਾ ਜਾਂਦਾ ਹੈ।
ਮਾਮਲੇ ਤੇ ਪੁਲਿਸ ਦਾ ਅਜੇ ਤੱਕ ਕੋਈ ਵੀ ਬਿਆਨ ਸਾਹਮਣੇ ਨਹੀਂ ਆਇਆ ਹੈ।
ਅਰਜੁਨ ਹੈਗਾ ਜੀ।
ਕੀ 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 ਹੋਇਆ?
ਅਰ- ਅਰਜੁਨ ਨਾਮ ਹੈ। ਕੁਛ ਨਹੀਂ ਜੀ, ਦਸ ਬਿਸਕਟ ਲੈਣਾ ਤੇ ਨਾ ਕੋਲ ਇਹ ਕਿ ਮੈਂ ਚੋਰੀ ਕਰੀ, ਇਹਦੇ ਗੱਲੇ 'ਚ ਕੁਛ ਆਇਆ ਹੀ ਨਹੀਂ, ਕੀ ਮੈਂ ਚੋਰੀ ਕਰਾਂਗਾ ਜੀ? ਗਰੀਬ ਬੰਦਾ।
ਹੈ, ਕਿੱਥੋਂ ਦਾ ਰਹਿਣ ਵਾਲਾ ਹੈ?
ਮੈਂ ਤੇਰੇ ਨਾਲ ਆ ਗਿਆ ਜੀ, ਤੋਂ ਪੱਚੀ ਗਜ ਦਾ ਰਹਿਣ ਵਾਲਾ ਹੈਗਾ ਜੀ। ਮੈਂ ਦਸ ਰੁਪਏ ਚੋਰੀ ਨਹੀਂ ਕੀਤੇ।
ਤੂੰ ਨਸ਼ਾ ਕੀਤਾ ਹੈਗਾ?
ਨਾ ਨਾ ਸਾਹਿਬ, ਵੀਰ ਵੀਰ ਪੀਤੀ ਹੈ, ਇਹ ਐਵੇਂ ਪੈ ਗਿਆ ਕੀ ਕਹਿੰਦੇ, ਮੈਂ ਪੁਲਿਸ ਨੇ ਮਾਰਿਆ ਬਹੁਤ ਹੈਗਾ ਜੀ। ਆ ਆ ਇਹ ਸਾਰਿਆਂ ਨੇ ਮਾਰਿਆ ਹੈਗਾ।
ਕਿੰਨਾ ਨੇ ਮਾਰਿਆ? ਤੂੰ ਚੋਰੀ ਕੀਤੀ ਹੋਗੀ ਤਾਂ ਹੀ ਮਾਰਿਆ।
ਨਹੀਂ ਨਹੀਂ, ਉਹ ਬਿਨ ਫਾਲਤੂ ਹੀ ਮਾਰੀ ਜਾਂਦੇ ਜੀ। ਕੋਈ ਚੋਰੀ ਕਰਦੇ ਤਾਂ ਮੇਰੇ ਜੇਬ 'ਚ ਪੈਸੇ ਪੂਏ ਨਿਕਲਦੇ, ਮੇਰੇ ਜੇਬ 'ਚ ਕੁਛ ਵੀ ਨਹੀਂ ਨਿਕਲਿਆ ਹੈਗਾ। ਦੱਸੋ ਜੀ, ਆ ਦੇਖੋ ਜੀ, ਆ ਦੇਖੋ, ਤੁਸੀਂ ਵੀ ਦੇਖੋ, ਆ ਦੇਖ, ਆ ਦੇਖੋ ਜੀ, ਆ ਦੇ ਆ ਵੀਹ ਰੁਪਏ, ਆ ਦਸ ਰੁਪਏ ਲੈਟਰ ਹੈ, ਆ ਲੈਟਰ ਆ ਕੇ ਕੋਈ ਚੋਰੀ ਹੈ ਉਹ ਨਾ ਤੇ ਲਾਈ ਜਾਂਦੇ ਮੈਨੂੰ। ਦੱਸੋ ਜੀ, ਹੁਣ ਮੈਂ ਆਪ ਦਾ ਕਾਗਜ਼ ਪੱਤਰ ਮੈਂ ਸਾਰੇ ਮੇਰੇ ਕੋਲ ਪਿਆ ਹੈਗੇ ਜੀ ਕਾਗਜ਼ ਪੱਤਰ।
ਮੋਟਰਸਾਈਕਲ ਤੇਰਾ ਆਪਦਾ ਹੈਗਾ ਇਹ? ਕੰਮ ਕੀ ਕਰਦਾ ਤੂੰ?
ਮੈਂ ਫਰਨੈਲ ਦਾ ਕੰਮ ਕਰਦਾ।
ਫਰਨੈਲ ਦਾ?
ਹਾਂ, ਆਹ ਸਾਰਾ ਕੁਝ।
ਫਿਰ ਅੱਜ ਬੀਅਰ ਕਿਉਂ ਪੀਤੀ ਹੈ ਤੂੰ, ਦਾਰੂ ਕਿਉਂ ਪੀਤੀ ਹੈ?
ਉਹਦਾ ਪਾਰਟੀ ਸੀ ਕਰੇ ਜੀ, ਤਾਂ ਕਰਕੇ ਪੀ ਲਿੱਤੀ। ਇੱਧਰ ਮੈਂ ਘਰੇ ਜਾਣ ਲੱਗਿਆ ਸੀਗਾ ਜੀ।
ਕਿਉਂ ਚੋਰੀ ਕਰਦਾ
ਤੇ ਨਹੀਂ, ਚੋਰੀ ਬਾਰੇ ਨਹੀਂ ਕੀਤੀ ਵੀਰ ਜੀ।
ਛੱਡ ਦੇ, ਛੱਡ ਦੇ। ਉਹ ਕਹਿੰਦੇ ਚੋਰੀ ਕਰਦਾ ਜੀ।
ਮੈਂ ਚੋਰੀ
ਮੈਂ ਨਗਰ ਦਾ ਜੀ।
ਕੀ ਗੱਲ ਹੋਈ ਆ ਬਜ਼ੁਰਗੋ?
ਇਹ ਮੇਰੇ ਕੋਲ ਬਿਸਕੁਟ ਲੈਣ ਆਇਆ ਜੀ ਤੇ ਮੈਂ ਇਹਨੂੰ ਬਿਸਕੁਟ ਕੱਢ ਕੇ ਦੇਤੇ।
ਹਾਂ। ਛੱਡ ਦੋ, ਕੋਈ ਗੱਲ ਨੀ। ਅੱਛਾ।
ਇਹਨੇ ਨਸ਼ੇ ਦੀ ਸਿਗਰਟ ਲਾ ਰੱਖੀ ਸੀ, ਮੇਰੇ ਮੂੰਹ ਤੇ ਮਾਰੇ ਵੀ ਕਿਵੇਂ ਨਾ ਕਿਵੇਂ ਇਹਨੂੰ ਵੀ ਨਸ਼ਾ ਹੋਵੇ ਤੇ ਮੈਂ ਚੋਰੀ ਕਰਾਂ।
ਹਾਂ। ਹਾਂ।
ਪਰ ਮੈਂ ਇਹਨੂੰ ਪਹਿਲਾਂ ਕਹਤਾ, ਮਹਾ ਬੀੜੀ ਬਾਰੇ ਬਾਹਰ ਸਿੱਟ ਕੇ ਆ, ਫੇਰ ਮੇਰੇ ਕੋਲੇ ਆਈ, ਫੇਰ ਮੈਂ ਸਮਾਨ ਦਿਓ।
ਅੱਛਾ।
ਕੀ ਚੋਰੀ ਕੀਤਾ ਮੈਂ?
ਇਹ ਕਹਿੰਦਾ ਕਹਿੰਦਾ ਤੂੰ ਬੀੜੀ ਕਹਿੰਦਾ ਇਹਨੂੰ, ਮੇਰੇ ਤਾਂ ਗੋਲਡ ਫਲੈਕ ਦੀ ਸਿਗਰਟ ਹੈ, ਮਹਿੰਗੀ ਸਿਗਰਟ ਹੈ, ਫਲਾਨਾ ਧਮਕਾ ਕਰਨ ਲੱਗ ਗਿਆ ਮੇਰੇ ਨਾਲ।
ਹਾਂ। ਤੁਹਾਨੂੰ ਸੁਣਾਉਂਦਾ ਸੀ?
ਹਾਂਜੀ, ਤੇ ਕੋਸ਼ਿਸ਼ ਇਹਨੇ ਕੀਤੀ ਮੈਨੂੰ ਉਲਝਾਉਣ ਦੀ ਤਾਂ ਕਿ ਵੀ ਮੈਂ ਚੋਰੀ ਕਰ ਸਕਾਂ।
ਅੱਛਾ। ਹਾਂ। ਅੱਛਾ।
ਤੇ
ਕਾਦੀ ਦੁਕਾਨ ਕਾਦੀ ਹੈ ਤੁਹਾਡੀ?
ਆ ਜੀ ਮੈਂ ਮਿਲਕਵਾਰ ਹੈ।
ਮਿਲਕਵਾਲ। ਕਿੱਥੇ ਜੀ ਇਹ ਦੁਕਾਨ?
ਹਾਂਜੀ,
ਹਾਂ ਜੀ, ਪਿੱਛੇ ਹੀ ਹੈਗੀ ਆ।
ਹਾਂ, ਨਾਲ ਲੱਗੀ।
ਅੱਛਾ, ਦੁਕਾਨ। ਕਿੰਨੀ ਉਮਰ ਹੈ ਸਰ ਤੁਹਾਡੀ?
ਮੇਰੀ ਛਿਆਸੀ ਸਾਲ ਦੀ ਹੈ ਜੀ।
ਸੀਨੀਅਰ ਸਿਟੀਜ਼ਨ ਹੋ ਤੁਸੀਂ?
ਹਾਂਜੀ ਹਾਂਜੀ, ਸੁਪਰ ਸੀਨੀਅਰ ਸਿਟੀਜ਼ਨ ਆ।
ਅੱਛਾ, ਸੁਪਰ।
ਹਾਂਜੀ, ਮੈਨੂੰ ਇਹਨਾਂ ਕੋਲ ਉਲਝਾਉਣ ਦੀ ਕੋਸ਼ਿਸ਼ ਕੀਤੀ ਤੇ ਮੈਂ ਦੇਖਣਾ, ਕਹਿੰਦਾ ਮੈਨੂੰ ਆਹ ਬਿਸਕੁਟ ਦੇ ਦੇ, ਆਹ ਦੇ ਦੇ।
ਹਾਂ।
ਜਦੋਂ ਮੈਂ ਹੋਰ ਦੇਣ ਲੱਗਾ, ਇਹ ਮੈਂ ਚੋਰੀ ਕਰਨ ਲੱਗ ਗਿਆ। ਚੋਰੀ ਕਰਦੇ ਨੂੰ ਮੈਂ ਰੰਗੀ ਹੱਥੀਂ ਫੜ ਲਿਆ ਹੈ ਗੱਲੇ ਚੋਂ।
ਕੀ ਚੋਰੀ ਕਰਦਾ ਸੀ?
ਗੱਲੇ ਚੋਂ?
ਹਾਂ, ਗੱਲੇ ਚੋਰੀ ਕਰਦਾ ਸੀ।
ਦੁਕਾਨ ਤੇ ਇਕੱਲੇ ਹੀ ਸੀਗੇ?
ਹਾਂਜੀ।
ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਹਾਂ, ਗੱਲਾਂ ਗੱਲੇ 'ਚ ਹੀ ਹੁੰਦੇ ਜੀ ਪੈਸੇ।
ਇਕੱਲੇ ਸੀ
ਗੱਲਾਂ ਸੀ ਦੁਕਾਨ ਤੇ ਇਕੱਲੇ ਹੀ ਸੀ ਤੁਸੀਂ?
ਮੈਂ ਕੱਲਾ ਸੀ ਜੀ।
ਫਿਰ ਤਾਂ ਲੋਕਾਂ ਨੂੰ ਬੁਲਾਇਆ ਤੁਸੀਂ?
ਹਾਂਜੀ।
ਲੋਕਾਂ ਨੂੰ ਬੁਲਾਇਆ ਫਿਰ ਤੁਸੀਂ?
ਕਿਸੇ ਨੂੰ ਨਹੀਂ ਬੁਲਾਇਆ ਜੀ। ਮੈਂ ਫੜ ਕੇ ਜੋ ਚੋਰ ਚੋਰੀ ਕਰਦਾ ਸੀ, ਨਾਲੇ ਪੈਸੇ ਫੜ ਲਏ, ਨਾਲੇ ਮੈਂ ਫਿਰ ਮੁਰੰਮਤ ਸ਼ੁਰੂ ਕਰਤੀ।
ਕਿੰਨੇ ਪੈਸੇ ਲਿੱਤੇ, ਕਿੰਨੇ ਪੈਸੇ ਕੱਢੇ?
ਪੈਸੇ ਤਾਂ ਜੀ ਹੁਣ ਮੈਂ ਗਿਣੇ ਨਹੀਂ ਹਣ, ਮੈਂ ਫੜ ਕੇ ਤੋਂ।
ਗੱਲੇ 'ਚ ਫਿਰ ਇਹਦੀ ਅ, ਬਣਾਈ ਫਿਰ ਅ, ਰੇਲ?
ਹਾਂਜੀ, ਮੈਂ ਪੂਰੀ ਰੇਲ ਬਣਾਈ ਆਹ ਦੇ ਨਾਲ।
ਕਾਹਦੇ ਨਾਲ? ਕੀ ਕਹਿਣਾ ਚਾਹੋਗੇ, ਜਿਹੜੇ ਹੁਣ ਤੁਸੀਂ ਤਾਂ ਰੰਗੇ ਹੱਥੀਂ ਫੜ ਲਏ ਆ, ਜੇ ਚੋਰ ਬੜੇ ਸ਼ਾਤਰ ਹੁੰਦੇ ਆ, ਚਲੋ ਜੇ ਕੁਝ ਕਰ ਜਾਂਦੇ ਆ ਨਾ, ਤੁਹਾਡਾ ਨੁਕਸਾਨ ਹੋ ਸਕਦਾ ਸੀ।
ਹਾਂਜੀ। ਹਾਂ।
ਸੰਘਾ ਜਾਂਦੇ ਤੁਹਾਨੂੰ, ਕੀ ਸੰਘਾ ਰਹੇ ਸੀ?
ਹਾਂਜੀ। ਵੀ ਕੁਛ ਵੀ ਨਹੀਂ, ਇਹ ਮਤਲਬ ਇਹ ਆ ਵੀ ਮੈਂ ਤਾਂ ਬੇਨਤੀ ਕਰੂੰਗਾ ਸਾਰੇ ਦੁਕਾਨਦਾਰਾਂ ਨੂੰ ਵੀ ਇਕਜੁੱਟ ਹੋਣ, ਇਕਜੁੱਟ ਹੋ ਕੇ ਇਹਨੇ ਇਹ ਜਾਂਦੀ ਮੁਰੰਮਤ ਚੰਗੀ ਤਰ੍ਹਾਂ ਕਰਨ, ਫੜਨ।
ਕੀ ਨਾਮ ਹੈ ਜੀ ਤੁਹਾਡਾ?
ਮੈਂ ਨਗਰਧਾਰੀ ਲਾਲ ਹਾਂ ਜੀ।
ਬਿਲਕੁਲ।
ਹਾਂ ਹਾਂ ਵੇਚ ਆ ਦਿਖਾਈਓ, ਸੋਟੀ ਦਿਖਾਈਓ।
ਸੁਪਰ ਸੀਨੀਅਰ ਸਿਟੀਜ਼ਨ ਆ, ਡਾਂਗ ਆ ਬਾਪੂ ਕੋਲੇ, ਪਚੱਤਰ ਸਾਲ ਦੀ ਉਮਰ ਆ, ਆ ਸੋਟੀ ਆ।